ਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੇਵ ਅਰੀਨੋ ਤੇ ਦੋਸਤੋ ਤੇਰੀ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਭੈਰੋ ਭੱਟੀ ਤੇ ਜ਼ਿਲ੍ਹਾ ਫਰੀਦਕੋਟ ਵਿੱਚ ਦੋਸਤੋ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਅੱਜ ਬਾਈ ਤੁਹਾਡੇ ਸਾਹਮਣੇ ਦੀ ਨਗੀਨਾ ਲੈ ਕੇ ਆਏ ਹਾਂ ਤੇ ਦੂਜੇ ਸੂਏ ਵਹਿੜ ਆ ਦੋਸਤੋ, ਸੂਣਾ ਗਾਂ ਨੇ। ਤੇ ਸਾਰੀ ਗਾਂ ਦੇ ਬਿਲਕੁਲ ਨਿਗਾਹ ਮਾਰ ਲਓ, ਚੈੱਕ ਕਰ ਲਿਓ। ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਦੋਸਤੋ ਹੈਗੀ ਆ।
ਥਣ ਹਵਾਨਾ ਬਹੁਤ ਸਾਫ।
ਤੇ ਥਣਾ ਥੁਣਾ ਦੀ ਬਿਲਕੁਲ ਸਾਫ ਪਈ ਆ। ਤੇ ਆ ਜਾਓ, ਲੇਵਾ ਲੂਆ ਚੰਗੀ ਤਰ੍ਹਾਂ ਤੁਹਾਨੂੰ ਚੈੱਕ ਕਰਾਉਂਦੇ ਆ। ਵੀਡੀਓ ਦੇ ਐਂਡ ਤੱਕ ਬਣਿਆ ਰਿਹਾ ਕਰੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਲਾਜ਼ਮੀ। ਦੋਸਤੋ, ਬਹੁਤ ਸਾਫ ਸੁਥਰੇ ਥਣ ਆ, ਚਾਰੇ ਇੱਕੋ ਦੇ ਬਰਾਬਰ ਦੇ ਥਣ ਆ ਤੇ ਬਹੁਤ ਸਾਫ ਗਾਂ ਪਈ ਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆ। ਬਣੇ ਰਹੋ ਵੀਡੀਓ ਦੇ ਐਂਡ ਤੱਕ।
ਤੋਰ ਕੇ ਬਣਾ ਲਾਂਗੇ, ਕੋਈ ਗੱਲ ਨਹੀਂ। ਇੱਥੇ ਕਰ ਦੋ, ਮੈਂ ਗਾਂ ਨੂੰ ਫੜਾਉਂਗਾ, ਚੱਲ ਕਰ ਉਧਰ ਜਾ।
ਤੇ ਦੋਸਤੋ, ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਆਪਣੀ ਗਾਂ ਦੀ ਨਾ ਸਾਰੀ ਡਿਟੇਲ ਦਿਓ ਜੀ।
ਇਹ ਗਾਂ ਦੂਜੇ ਸੂਏ ਸੂਣਾ ਹੀ ਹੁਣ।
ਠੀਕ ਹੈ ਜੀ।
ਪਹਿਲੇ ਸੂਏ ਨੇ 19 ਲੀਟਰ ਦੁੱਧ ਦਿੱਤਾ।
ਦਿੱਤਾ ਜੀ।
ਹਾਂਜੀ, ਹੁਣ ਐਤਕੀ ਇਹਦੇ ਤੋਂ 22-23 ਲੀਟਰ ਦੀ ਉਮੀਦ ਆਈ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਬਾਈ ਨੇ ਦੱਸਤਾ ਵੀ ਪਹਿਲੇ ਸੂਏ ਗਾਂ ਨੇ 19 ਲੀਟਰ ਦੁੱਧ ਦਿੱਤਾ ਸੀ ਤੇ ਹੁਣ ਇਹ ਤੋਂ 22-23 ਲੀਟਰ ਦੀ ਬਾਈ ਦੀ ਝਾਕ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਦਊਗੀ ਦੁੱਧ।
ਤੇ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦੀ, ਜਿਹਨੂੰ ਕਹਿ ਦਿੰਦੇ ਨਾ ਨਗੀਨਾ, ਬਿਲਕੁਲ ਉਹ ਗਾਂ। ਤੇ ਬਹੁਤ ਥਣਾ ਥੁਣਾ ਦੀ ਬਿਲਕੁਲ ਸਾਫ ਪਈ ਆ ਤੇ ਬਹੁਤ ਹੀ ਥਣ ਥੁਣ ਬਹੁਤ ਸਾਫ ਲੱਗੇ ਗਾਂ ਨੂੰ ਤੇ ਬਹੁਤ ਸੋਹਣੀ ਗਾਂ ਦੋਸਤੋ। ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ 'ਤੇ ਦੇਵਾਂਗੇ ਤੇ ਬਾਈ ਦੇ ਮੋਬਾਈਲ ਨੰਬਰ 'ਤੇ ਗੱਲਬਾਤ ਲਾਜ਼ਮੀ ਕਰਿਆ ਕਰੋ। ਬਾਈਆਂ ਦਾ ਬਹੁਤ ਹੀ ਚੰਗਾ ਕਾਰੋਬਾਰ ਆ ਦੋਸਤੋ ਤੇ ਬਾਈ ਇੱਕ ਤੋਂ ਇੱਕ ਵਧੀਆ ਨਗੀਨਾ ਲਿਆਉਂਦੇ ਆ ਤੇ ਬਾਈ ਸੇਲ ਕਰਦੇ ਆ। ਤੇ ਬਾਈ ਜੀ, ਇੱਕ ਵਾਰੀ ਇਹਨਾਂ ਨੂੰ ਤੋਰ ਤੇ ਵਿਖਾਓ ਜੀ।
ਇੱਧਰ।
ਲਓ ਜੀ ਦੋਸਤੋ, ਤੁਸੀਂ ਗਾਂ ਚੰਗੀ ਤਰ੍ਹਾਂ ਚੈੱਕ ਕਰ ਲਈ, ਤੋਰ ਕੇ ਵੇਖ ਲਈ, ਘਾਹ ਦੀ ਆਪਾਂ ਤੁਹਾਨੂੰ। ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਦੋਸਤੋ। ਤੇ ਬਾਈ ਦੇ ਮੋਬਾਈਲ ਨੰਬਰ 'ਤੇ ਗੱਲਬਾਤ ਲਾਜ਼ਮੀ ਕਰਿਓ। ਤੇ ਆ ਤੋਂ ਬਾਈ ਤੋਂ ਇੱਕ ਵਾਰੀ ਮੋਬਾਈਲ ਨੰਬਰ ਵੀ ਆਪਾਂ ਚੱਲਦੀ ਵੀਡੀਓ 'ਤੇ ਪੁੱਛਾਂਗੇ। ਤੇ ਬਾਈ ਜੀ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ।
98759 28933।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਬਾਈ।
98759 28933।
ਲਓ ਜੀ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਬਾਈ ਦੇ ਮੋਬਾਈਲ ਨੰਬਰ 'ਤੇ ਗੱਲਬਾਤ ਲਾਜ਼ਮੀ ਕਰਿਓ ਦੋਸਤੋ। ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਦੋਸਤੋ, ਇੱਕ ਵਾਰੀ ਨਿਗਾਹ ਮਿਲਾ ਦਿੰਦੇ ਤੁਹਾਨੂੰ ਫਿਰ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਤੇ ਚਲਦੀ ਚਲਦੀ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਬਹੁਤ ਆਸਾਨੀ ਨਾਲ ਪਹੁੰਚ ਜਾਵੇ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ।